ਵਧੀਆ ਵੀਰ ਜੀ।
ਠੀਕ ਆ ਬਾਕੀ ਸੁਭਾਅ ਸੁਭੂ ਕਿੱਦਾਂ ਚੰਗਾ?
ਮੈਂ ਸਭ ਕੁਝ ਵਧੀਆ ਤੇ ਵੀਰ ਦਾ ਰੇਟ ਜਿਹੜਾ ਬਹੁਤ ਜਾਇਜ਼ ਹੁੰਦਾ ਵਾ।
ਠੀਕ ਆ।
ਜੋ ਦੱਸਿਆ ਉਹ ਨਿਕਲਿਆ।
ਤੇ ਜੋ ਦੱਸਿਆ ਵਾ ਉਸ ਤੋਂ ਵੱਧ ਹੀ ਨਿਕਲਿਆ ਵਾ। ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦਾ ਵਾ ਤੇ ਹੋਰ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਇੱਥੋਂ ਆ ਕੇ
ਲੈਣੀ ਆ ਕਰੇ ਵੀਰ।
ਫਿਰ ਗਲਤ ਕੰਮ ਕਰੀਦਾ ਹੀ ਨਹੀਂਗਾ
ਮੱਝਾਂ ਖੜੋ ਤੇ ਦਲਾਲਾਂ ਤੋਂ ਬਚੋ।
ਬਿਲਕੁਲ ਦਲਾਲਾਂ ਤੋਂ ਬਚੋ। ਮੈਂ ਅੱਗੇ ਗੱਲ ਦੱਸਣ ਡਿਆ ਤੁਹਾਨੂੰ।
ਸਹੀ ਗੱਲ ਏ ਆਹ ਗੱਲ ਚੰਗੀ ਕੀਤੀ ਵਾਕਿਆ ਸਹੀ ਗੱਲ ਏ ਆ ਨਹੀਂ ਸਹੀ ਗੱਲ ਵਾਕਿਆ।
ਆ ਮੇਰੇ ਦਿਲ ਦੀ ਗੱਲ ਕੀਤੀ ਓ। ਹਾਂ ਲੈਣੀ ਆ ਕਰੇ ਬਾਪੂ ਜੀ ਤੁਹਾਨੂੰ ਵੀ।
ਦਲਾਲਾਂ ਦੀ ਲੋੜ ਨਹੀਂ ਸਿੱਧਾ ਹੀ ਬੰਦਾ ਭੈਣ ਭਰਾ ਨਾਲ ਹੱਥ ਲਾ।
ਹਾਂ। ਹਾਂਜੀ ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਮੈਂ ਗੁਰਲਾਲ ਸਿੰਘ ਸਵਾਗਤ ਕਰਦਾ ਹਾਂ ਤੁਹਾਡਾ Bhauanokhfarm ਤੇ। ਆ ਝੋਟੀ ਕੀਤੀ ਆ ਆਪਾਂ ਸੇਲ।
ਕਿਉਂ ਡਰਦੀ ਆ ਹਾਂ
ਆ ਮਗਰ ਕੱਟਾ ਆ ਇਹਦੇ। ਵੀਰ ਜੀ ਉਹ ਬੱਚਾ ਖੋਲ ਲਓ ਪਹਿਲੋਂ।
ਹਾਂਜੀ। ਬੱਚਾ ਨੂੰ ਉੱਥੇ ਵੀ ਨਾਲ ਹੀ ਤਾਰਿਓ ਤੇ ਨਾਲ ਹੀ ਚੜਾਇਓ। ਪਰਸੋਂ ਸਾਹੀ ਮੱਝ ਸੱਜਰ ਮੱਝ ਲਦਾਈ।
ਤੇ ਬਾਅਦ ਚ ਨਾ ਉਹ ਉੱਥੇ ਜਾ ਕੇ ਬੱਚਾ ਭੁੱਲ ਗਈ ਕੁੜੀ ਜਾ ਵੀ। ਚਟਾ ਲਿਓ ਮਾੜਾ ਜਿਹਾ।
ਅੱਛਾ। ਗਾੜੀ ਬੰਨ ਕੇ ਨਾਲ ਹੀ ਤਾਰਾਂਗੇ।
ਹਾਂਜੀ।
ਨਾਲ। ਚੁੱਕ ਕੇ ਰੱਖਦੇ ਤਾਂ
ਆ ਨਾਲ ਹੀ ਤਾਂ ਮੱਝ ਫੜ ਲਈ।
ਚੱਲ ਕਰਮ ਵਾਲੀ।
ਚੱਲ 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 ਦੇਖੋ ਜਿਹੜੇ ਕੋਲ ਅੜ ਕੇ ਜਾਂਦਾ ਕੀ ਨਾ ਚੱਲ ਜਿੰਦੀ ਰਹੋ। ਵਾਹ
ਮਾਰ ਲੈਂਦੇ ਕੋਈ ਨਹੀਂ ਕੁੰਡਾ।
ਜਾ ਜਾ ਕਰ ਮਾਰ ਕੇ।
ਕੋਈ
ਉੱਤਰ ਲੈ ਫੇਰ ਕਰ
ਬੰਦ ਟੜ ਕੇ ਹੋਵੇ।
ਉਤਲੇ ਗਾਡਰ ਨਾਲ ਬੰਨ ਦੇਣੀ। ਗਾਡਰ ਨਾਲ। ਪੀੜੀ ਕਰ ਦੇਣੀ ਮਾਸਾ ਕੁ। ਪੀੜੀ ਕਰ ਦੇ ਥੋੜੀ
ਕਰਦੇ ਹੋਰ।
ਮੈਂ ਤਾਂ ਥੋੜੀ ਜਿਹੀ ਨਾ ਬੰਨੋਗੇ ਉਹ ਪਰੇ ਨਹੀਂ ਇੱਥੇ ਬੰਨੋ
ਵੇ ਵੇ ਛੱਡ ਦੇ ਰੱਬ ਕੁੱਤਾ। ਉਹ ਪੁੱਤ ਬੰਦੇ ਕਿਤੇ ਆਪ।
ਆਓ ਅੰਕਲ ਨੇ ਬੰਦ ਨਹੀਂ
ਆ ਨਹੀਂ ਆ ਡੰਗਾ ਪਾਉਣ ਨੂੰ ਮਗਰ। ਥੱਲੇ ਜੀ ਪਾਈਏ।
ਇੱਕ ਮਿੰਟ ਰੋਕ ਦੇ ਮਾੜਾ ਜਿਹਾ ਇੱਕ ਇੱਕ ਮਿੰਟ ਰੋਕ ਇੱਕ ਮਿੰਟ ਅੱਗੇ ਪੱਕਾ ਹੋ ਗਿਆ ਕੰਮ ਆਹ ਰੱਸੇ ਨਾਲੋਂ ਠੀਕ ਆ ਕੰਮ। ਕਈਆਂ ਭਰਾਵਾਂ ਨੇ ਰੱਸਾ ਬੱਧਾ ਹੁੰਦਾ ਇੱਕ ਵੇਲੇ ਤੋਂ
ਬਾਪੂ ਜੀ ਪਿੰਡ ਕਿਹੜਾ ਆਪਣਾ ਭਲਾ?
ਪਿੰਡ ਗੰਡੀਵਿੰਡ ਧੱਤਲ ਜ਼ਿਲ੍ਹਾ ਤਰਨਤਾਰਨ।
ਠੀਕ ਆ ਵੀਰ ਜੀ। ਤੇ ਵੀਰੇ ਚਵਾਈ ਚੁਈ ਸਹੀ ਨਿਕਲੀ ਮੇਰਾ ਭਰਾ ਮੱਝ ਦੀ?
ਮੈਂ ਨਾ ਬਿਲਕੁਲ ਵਧੀਆ ਵੀਰ ਜੀ।
ਠੀਕ ਆ, ਬਾਕੀ ਸੁਭਾਅ ਸੁਭੂ ਕਿੱਦਾਂ ਚੰਗਾ?
ਮੈਂ ਸਭ ਕੁਝ ਵਧੀਆ ਤੇ ਵੀਰ ਦਾ ਰੇਟ ਜਿਹੜਾ ਬਹੁਤ ਜਾਇਜ਼ ਹੁੰਦਾ ਵਾ
ਠੀਕ ਆ।
ਜੋ ਦੱਸਿਆ ਉਹ ਨਿਕਲਿਆ
ਤੇ ਜੋ ਦੱਸਿਆ ਵਾ ਉਹ ਤੋਂ ਵੱਧ ਹੀ ਨਿਕਲਿਆ ਵਾ ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦਾ ਵਾ ਤੇ ਹੋਰ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਇੱਥੋਂ ਆ ਕੇ
ਲੈਣੀ ਆ ਕਰੇ ਵੀਰ।
ਫਿਰ ਗਲਤ ਕੰਮ ਕਰੀਦਾ ਹੀ ਨਹੀਂਗਾ
ਮੱਝਾਂ ਖੜੋ ਤੇ ਦਲਾਲਾਂ ਤੋਂ ਬਚੋ।
ਬਿਲਕੁਲ ਦਲਾਲਾਂ ਤੋਂ ਬਚੋ, ਮੈਂ ਅੱਗੇ ਗੱਲ ਦੱਸਣ ਡਿਆ ਤੁਹਾਨੂੰ।
ਸਹੀ ਗੱਲ ਏ ਆਹ ਗੱਲ ਚੰਗੀ ਕੀਤੀ ਵਾਕਿਆ ਸਹੀ ਗੱਲ ਏ ਆ ਨਹੀਂ ਸਹੀ ਗੱਲ ਵਾਕਿਆ
ਆ ਮੇਰੇ ਦਿਲ ਦੀ ਗੱਲ ਕੀਤੀ ਓ। ਹਾਂ, ਲੈਣੀ ਆ ਕਰੇ ਬਾਪੂ ਜੀ ਤੁਹਾਨੂੰ ਵੀ।
ਦਲਾਲਾਂ ਦੀ ਲੋੜ ਨਹੀਂ ਸਿੱਧਾ ਹੀ ਬੰਦਾ ਭੈਣ ਭਰਾ ਨਾਲ ਹੱਥ ਲਾਵੇ ਕੋਈ ਗੱਲ ਹੀ ਨਹੀਂ ਉਹਨਾਂ ਦੋ ਦੋ ਹਜ਼ਾਰ ਮੁੱਛਣਾ ਹੁੰਦਾ ਵਿੱਚੋਂ ਇਹ ਗੱਲ ਸੱਚ ਆ
ਹਾਂ। ਬਾਕੀ ਕਿਤੇ ਤੋਕੜ ਤਾਕੜ ਵੇਚਣੀ ਦੀ ਦੱਸ ਦਿਆ ਕਰਿਓ। ਹਾਂਜੀ।
ਆਹ ਉਹ ਭਾਜੀ ਦੇਖਣਾ ਹੋ ਗਿਆ।